Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਡੇਰਾ ਬਾਬਾ ਨਾਨਕ 'ਚ ਬੀਤੀ ਦੀ ਸ਼ਾਮ ਇੱਕ ਜਨਰਲ ਸਟੋਰ ਦੁਕਾਨ ਤੇ ਕੁਝ ਅਣਪਛਾਤੇ ਨੌਜਵਾਨਾਂ ਵੱਲੋਂ ਫਾਇਰਿੰਗ ਕਰ ਫਰਾਰ ਹੋਣ ਦੀ ਵਾਰਦਾਤ ਤੋਂ ਬਾਅਦ ਪੂਰੇ ਇਲਾਕੇ 'ਚ ਡਰ ਦਾ ਮਾਹੌਲ ਹੈ। ਉੱਥੇ ਹੀ ਅੱਜ ਸਵੇਰ ਤੋਂ ਹੀ ਪੂਰੇ ਕਸਬੇ 'ਚ ਦੁਕਾਨਦਾਰਾਂ ਵੱਲੋਂ ਇਸ ਵਾਰਦਾਤ ਦੇ ਰੋਸ ਵਜੋਂ ਦੁਕਾਨਾਂ ਬੰਦ ਰੱਖ ਕੇ ਪੁਲਿਸ ਪ੍ਰਸ਼ਾਸਨ ਖਿਲਾਫ ਪੁਲਿਸ ਥਾਣਾ ਦੇ ਬਾਹਰ ਧਰਨਾ ਲਗਾਇਆ ਗਿਆ ਹੈ। ਉੱਥੇ ਹੀ ਦੁਕਾਨਦਾਰਾਂ ਦਾ ਕਹਿਣਾ ਸੀ ਕਿ ਉਹਨਾਂ ਦੇ ਕਸਬੇ 'ਚ ਇਹ ਤੀਸਰੀ ਵਾਰਦਾਤ ਹੈ ਕਿ ਦੁਕਾਨਦਾਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਅਤੇ ਪੁਲਿਸ ਵੱਲੋਂ ਕੋਈ ਠੋਸ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਪੁਲਿਸ ਵੱਲੋਂ ਮਹਿਜ਼ ਆਪਣੇ ਥਾਣੇ ਦੀ ਸੁਰੱਖਿਆ ਲਈ ਨਾਕੇਬੰਦੀ ਕੀਤੀ ਜਾਂਦੀ ਹੈ, ਲੇਕਿਨ ਬਾਕੀ ਪੂਰੇ ਕਸਬੇ 'ਚ ਕੋਈ ਪੁਲਿਸ ਨਾਕਾ ਨਹੀਂ ਹੈ ਅਤੇ ਦੁਕਾਨਦਾਰਾਂ ਦਾ ਕਹਿਣਾ ਸੀ ਕਿ ਉਹ ਖੁਦ ਨੂੰ ਅਸੁਰੱਖਿਅਤ ਮਹਿਸੂਸ ਕਰ ਰਹੇ ਹਨ ਅਤੇ ਇਸੇ ਰੋਸ ਵਜੋਂ ਉਹ ਪੁਲਿਸ ਪ੍ਰਸ਼ਾਸਨ ਖਿਲਾਫ ਰੋਸ ਪ੍ਰਦਰਸ਼ਨ ਕਰ ਰਹੇ ਹਨ ਅਤੇ ਉਹ ਪੁਲਿਸ ਅਧਿਕਾਰੀਆਂ ਕੋਲੋਂ ਜਵਾਬ ਲੈਣ ਆਏ ਹਨ ਕਿ ਉਹ ਆਮ ਨਾਗਰਿਕਾਂ ਦੀ ਸੁਰੱਖਿਆ ਕਰ ਸਕਦੀ ਹੈ ਜਾਂ ਨਹੀਂ। ਡੇਰਾ ਬਾਬਾ ਨਾਨਕ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੈਂ ਤੇ ਪੰਜਾਬ ਪੁਲਿਸ ਨੂੰ ਇਸ ਤਰ੍ਹਾਂ ਕਹਿਣਾ ਚਾਹੁੰਦਾ ਵੀ ਸਾਡੇ ਦੁਕਾਨਦਾਰਾਂ ਦੀ ਸੁਰੱਖਿਆ ਕਰੋ, ਸਾਨੂੰ ਕੋਈ ਆਪਣਾ ਇਹ ਕਿੰਨਾ ਭਰੋਸਾ ਦਿਓ, ਕਿਉਂਕਿ ਰਾਤ ਨੂੰ ਨਾ ਕੋਈ ਨਾਕਾ ਹੁੰਦਾ, ਸਿਰਫ ਦੋ ਬੈਰੀਕੇਡ ਨੇ, ਇੱਕ ਮੰਡੀ ਦੇ ਮੋੜ ਅੱਗੇ ਤੇ ਇੱਕ ਡਿਪਟੀ ਦੇ ਬੂਹੇ ਅੱਗੇ। ਉਹਨਾਂ ਆਪਣੀ ਸੁਰੱਖਿਆ ਕੀਤੀ ਦੀ ਆ, ਕੰਧਾਂ ਉੱਚੀਆਂ ਕਰ ਲਈਆਂ ਨੇ। ਮੈਨੂੰ ਰਾਤੀ ਡਿਪਟੀ ਸਾਹਿਬ ਕਹਿੰਦੇ, ਆਓ, ਅਸੀਂ ਲਾਗੇ ਲਾਗੇ ਖਲੋਤੇ ਆ। ਮੈਨੂੰ ਕਹਿੰਦੇ ਨੇ, ਮੇਰੇ ਤੋਂ ਪਰੇ ਹੋ ਕੇ ਗੱਲ ਕਰ, ਤੁਹਾਂ ਸ਼ਰਾਬ ਪੀਤੀ ਦੀ ਆ। ਉਹ ਮੈਂ ਕਿਹਾ, ਮੇਰੇ ਕੇਸ ਵੇਖ, ਮੇਰਾ ਦਾੜ੍ਹਾ ਵੇਖ, ਮੈਂ ਸ਼ਰਾਬ ਨਹੀਂ ਪੀਤੀ, ਸ਼ਰਾਬ ਤੇਰੇ ਮੁਲਾਜ਼ਮਾਂ ਪੀਤੀ ਆ। ਇੱਕ ਮੁਲਾਜ਼ਮ ਪੁਲਿਸ ਦਾ ਉੱਠਿਆ, ਕਹਿੰਦਾ, ਤੁਸੀਂ ਸਹੁੰ ਖਾਂਦੇ ਹੋ ਗੁਰਦੁਆਰੇ ਜਾ ਕੇ ਆਪਣਾ ਮੁੰਡਾ ਲੈ ਕੇ, ਇਹ ਪੁਲਿਸ ਸਾਨੂੰ ਸਹੁੰਆਂ ਚੁਕਾਉਂਦੀ ਜੇ, ਅਸੀਂ ਕਾਹਦੀਆਂ ਸਹੁੰਆਂ ਖਾਈਏ? ਪੁਲਿਸ ਨੇ ਲੋਕਾਂ ਨੂੰ ਇੰਨਾ ਡਰਾ ਛੱਡਿਆ ਵੀ ਸਾਡਾ ਬਾਰਡਰ ਬੈਲਟ ਖਾਲੀ ਹੋ ਜੇ। ਕੀ ਪੁਲਿਸ ਨੂੰ ਨਹੀਂ ਪਤਾ ਇੱਥੇ ਮਾੜੇ ਅਨਸਰ ਕਿਹੜੇ ਨੇ?
ਸਾਡੇ ਡੇਰਾ ਬਾਬਾ ਨਾਨਕ ਦੇ ਵਿੱਚ ਅੱਜ ਇਹ ਤੀਸਰੀ ਵਾਰਦਾਤ ਹੋ ਗਈ ਆ ਰਾਤੀ ਜਿਹੜੀ ਗੋਲੀ ਚੱਲਣ ਦੀ ਆ। ਪਹਿਲੀ ਵਾਰਦਾਤ ਇੱਥੇ ਬਿੱਲੇ ਸ਼ਾਹ ਦੀ ਸੁਨਿਆਰੇ ਦੀ ਦੁਕਾਨ ਆ, ਉਹਨਾਂ ਦੀ ਦੁਕਾਨ ਤੇ ਡਕੈਤੀ ਹੋਈ, ਗੋਲੀ ਚੱਲੀ ਉੱਥੇ। ਦੂਸਰੀ ਵਾਰਦਾਤ ਬੇਦੀ ਮੈਡੀਕਲ ਸਟੋਰ ਸਾਡੇ, ਉਹਦੇ ਗੋਲੀ ਚੱਲੀ। ਤੀਸਰੀ ਵਾਰਦਾਤ ਇਹ ਹੋ ਗਈ। ਅਸੀਂ ਪੁਲਿਸ ਕੋਲੋਂ ਇਹ ਪੁੱਛਿਆ ਕਿ ਤੁਸੀਂ ਸਾਨੂੰ ਕੋਈ ਸੁਰੱਖਿਆ ਦੇ ਸਕਦੇ ਹੋ ਕਿ ਨਹੀਂ ਦੇ ਸਕਦੇ, ਕਿਉਂਕਿ ਅਫਸਰ ਜਿਹੜੇ ਨੇ ਉਹ ਬਿਲਕੁਲ ਝੂਠੇ ਬਿਆਨ ਦੇਈ ਜਾਂਦੇ ਨੇ। ਇੱਥੇ ਰਾਤੀ ਵੀ ਅਫਸਰ ਦੇ ਰਹੇ ਸੀਗੇ ਕਿ ਸਾਡੇ ਸਾਰੇ ਨਾਕੇ ਲੱਗੇ ਆ, ਜਦ ਕਿ ਇੱਕ ਵੀ ਨਾਕਾ ਕਿਤੇ ਨਹੀਂ, ਸਿਰਫ ਥਾਣਾ ਬੰਦ ਹੁੰਦਾ ਜਾਂ ਡਿਪਟੀ ਸਾਹਿਬ ਦਾ ਆਫਿਸ ਬੰਦ ਹੁੰਦਾ ਜਿੱਥੇ। ਬਾਕੀ ਪੁਲਿਸ, ਕੋਈ ਪੁਲਿਸ ਦੇ ਸਕਦੀ ਸਾਨੂੰ ਸੁਰੱਖਿਆ ਕਿ ਨਹੀਂ ਦੇ ਸਕਦੀ? ਔਰ ਇਹ ਦੁਕਾਨਦਾਰਾਂ ਨੇ ਅੱਜ ਮਨ ਬਣਾ ਲਿਆ, ਚਾਹੇ 2 ਦਿਨ ਬੰਦ ਰੱਖਣਾ ਪਏ, ਚਾਹੇ 3 ਦਿਨ ਬੰਦ ਰੱਖਣਾ ਪਏ, ਇਹ ਪੁਲਿਸ ਕੋਲ ਪੁੱਛਣਾ ਵਾ ਵੀ ਤੁਸੀਂ ਸੁਰੱਖਿਆ ਦਿਓਗੇ ਕਿ ਨਹੀਂ ਦਿਓਗੇ। 7 ਵਜੇ ਹੋ ਜਾਂਦੀਆਂ ਨੇ ਇਹ ਬੈਰੀਕੇਡ ਥਾਣੇ ਦੇ ਦੋਵੇਂ ਪਾਸੇ, 7 ਵਜੇ ਹੋ ਜਾਂਦੇ ਨੇ। ਠੀਕ ਹੈ, ਪੁਲਿਸ ਨੂੰ ਖਤਰਾ ਹੋਏਗਾ, ਪੁਲਿਸ ਦੇ ਥ੍ਰੈਟ ਹੈਗਾ, ਅਸੀਂ ਵੀ ਪੁਲਿਸ ਦੇ, ਸਾਡੇ ਭੈਣ ਭਰਾ ਹੀ ਆ ਪੁਲਿਸ ਦੇ ਵਿੱਚ, ਬਟ ਯਾਰ ਹੁਣ ਲੋਕਾਂ ਦੀ ਸੁਰੱਖਿਆ ਕਿੱਦਾਂ ਕਰੋਗੇ? ਤੇ ਜੇ ਤੁਸੀਂ ਡਰ ਗਏ ਤੇ ਮਾੜੇ ਅਨਸਰਾਂ ਦੇ ਹੌਸਲੇ ਆਪੇ ਵੱਧ ਜਾਣੇ ਆ।